ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੀ ਆ ਵੀ ਸੁਬਾਹ ਤੋਂ ਅੱਜ ਜਿਹੜਾ ਮੀਂਹ ਪੈ ਰਿਹਾ, ਪਹਿਲਾਂ ਵੀ ਪਿਛਲੇ ਹਫ਼ਤੇ ਵੀ 2-3 ਦਿਨ ਲਗਾਤਾਰ ਜਿਹੜਾ ਮੀਂਹ ਪਿਆ ਗਾ। ਜਦੋਂ ਵੀ ਮੀਂਹ ਪੈਂਦਾ ਗਾ ਤੇ ਜਿਹੜੀਆਂ ਗਾਈਆਂ ਨੇ ਆਪਣੇ ਘਰ ਦੇ ਮੂਹਰੇ ਸੱਥ ਆ ਗਈ, ਇੱਥੇ ਗਰਿੱਲ ਗਰੁੱਲ ਕੋਈ ਵੀ ਨਹੀਂ ਲੱਗੀ ਹੋਈ, ਇੱਥੇ ਆ ਕੇ ਵਿਚਾਰੀਆਂ ਬਹਿੰਦੀਆਂ ਨੇ। ਦੇਖੋ ਕਿੱਡੀ ਵੱਡੀ ਬੇਸ਼ਰਮੀ ਦੀ ਗੱਲ ਆ ਵੀ ਐਡਾ ਵੱਡਾ ਪਿੰਡ ਆ, ਅਵਾਰਾ ਡੰਗਰਾਂ ਖਾਤਰ ਕੁਝ ਵੀ ਨਹੀਂ ਬਣਿਆ ਹੋਇਆ, ਜਿਵੇਂ ਮੀਂਹ ਕਣੀ ਪੈਂਦਾ ਵੀ ਇਹ ਆਪਦਾ ਉੱਥੇ ਬੈਠ ਸਕਣ। ਊਂ ਸਾਡੇ ਲੋਕ ਡਾਂਗਾਂ ਤਾਂ ਬਥੇਰੀਆਂ ਮਾਰ ਦਿੰਦੇ ਨੇ ਅਵਾਰਾ ਡੰਗਰਾਂ ਦੇ। ਜਦੋਂ ਵੀ ਮੀਂਹ ਪੈਂਦਾ ਉਰੇ ਆਉਂਦੀਆਂ ਨੇ, ਇੱਥੇ ਗਾਈਆਂ ਆ ਕੇ ਇਹ ਖੜ੍ਹਦੀਆਂ ਨੇ। ਹੋਰ ਬਾਕੀ ਸੱਥਾਂ ਦੇ ਲਵੇ ਤਾਂ ਉਹਨਾਂ ਨੇ ਵੱਖੋ ਵੱਖਰੇ ਆਪਣੀਆਂ ਸੱਥਾਂ ਦੇ ਨਾਲ ਗਰਿੱਲਾਂ ਲਾ ਲਈਆਂ ਨੇ ਤੇ ਵਧੀਆ ਬਣਾ ਲਈਆਂ ਨੇ। ਹੋਰ ਪਾਰਕ ਬਣਾਈ ਜਾਂਦੇ ਨੇ, ਹੋਰ ਪਤਾ ਨਹੀਂ ਕੀ ਕੁਛ ਬਣਾਈ ਜਾਂਦੇ ਨੇ ਸਾਡੇ ਲੋਕ, ਪਰ ਇਹਨਾਂ ਬੇਜ਼ਬਾਨਾਂ ਬਾਰੇ ਜਮੀ ਨਹੀਂ ਸੋਚ ਰਹੇ। ਇਹੀ ਅਸੀਂ ਸਜ਼ਾ ਭੁਗਤ ਰਹੇ ਹਾਂ ਜਿਹੜੀ ਅਸੀਂ ਬੇਜ਼ਬਾਨਾਂ ਨਾਲ ਧੱਕਾ ਕਰਦੇ ਹਾਂ, ਉਹਨਾਂ ਦੇ ਡਾਂਗਾਂ ਸੋਟੀਆਂ ਮਾਰਦੇ ਹਾਂ। ਲੋਕੋ, ਸਾਡੇ ਲੋਕੋ, ਉਹੀ ਸਜ਼ਾ ਸਾਨੂੰ ਮਿਲ ਰਹੀ ਹੈ ਇਹ ਜਿਹੜਾ ਹੁਣ ਮੀਂਹ ਪੈ ਰਿਹਾ ਗਾ। ਸੋਚੋ, ਸੋਚੋ ਸਾਡੇ ਲੋਕੋ ਕੁਝ, ਇਹਨਾਂ ਦੇ ਵਿੱਚ ਵੀ ਜਾਨ ਆ, ਇਹ ਵੀ ਰੱਬ ਦੇ ਜੀ ਨੇ ਇੱਕ ਭੇਜੇ ਹੋਏ। ਸੋਚੋ ਕੁਝ, ਧੱਕਾ ਨਾ ਕਰੋ ਬੇਜ਼ਬਾਨਾਂ ਨਾਲ, ਡੰਗਰਾਂ ਖਾਤਰ ਨਾ ਕਰੋ। ਇਹਨਾਂ ਖਾਤਰ ਵੀ ਪਿੰਡ ਦੇ ਵਿੱਚ ਜਗ੍ਹਾ ਬਣਨੀ ਚਾਹੀਦੀ ਆ, ਇਹ ਵੀ ਆਪਦਾ ਰਹਿ ਸਕਣ। ਜਿਵੇਂ ਮੀਂਹ ਪੈਂਦਾ ਗਾ ਹੁਣ ਆਪਦਾ ਉੱਥੇ ਆਰਾਮ ਨਾਲ ਬੈਠ ਸਕਣ। ਇੱਥੇ ਹੁਣ ਕਿੰਨੀ ਕੁ ਜਗ੍ਹਾ ਗੀ, ਸਾਰੀ ਰਾਤ ਇਹਨਾਂ ਨੇ ਖੜ੍ਹ ਕੇ ਲੰਘਾਉਣੀ ਆ। ਜਦੋਂ ਵੀ ਪੈਂਦਾ ਗਾ ਉਰੇ ਆ ਕੇ ਇਹ ਗਾਈਆਂ, ਬੇਸ਼ਰਮੀ ਦੀ ਗੱਲ ਆ ਪਿੰਡ ਵਾਲਿਓ।